ਫੌਜੀ ਦੀ ਪਤਨੀ 4 ਸਾਲਾਂ ਤੋਂ ਲੈ ਰਹੀ ਸੀ ਵਿਧਵਾ ਪੈਨਸ਼ਨ, ਅਚਾਨਕ ਕੋਰਟ ਦੇ ਵਿੱਚ ਆ ਕੇ ਬੋਲਿਆ, "ਜਨਾਬ, ਮੈਂ ਜਿਉਂਦਾ ਹਾਂ।" ਸੱਸ ਜਵਾਈ ਨਾਲ ਹੋਈ ਫਰਾਰ, ਕਿਉਂਕਿ ਜਵਾਈ ਦਾ ਆ ਗਿਆ ਸੀ ਸੱਸ ਤੇ ਦਿਲ। ਅੱਜ ਰੀਲ ਬਹੁਤ ਸੋਹਣੇ ਗਾਣੇ ਤੇ ਬਣਾਉਣੀ ਹੈ ਮੈਂ। ਅੱਜ ਸੂਟ ਸਾਟ ਸੋਹਣਾ ਪਾਇਆ ਹੈ ਤੇ ਰੀਲ ਮੈਂ ਬਣਾ ਲੈਣੀ ਅੱਜ। ਮਿਲੀਅਨ ਵਿਊ ਤਾਂ ਟੱਪਣ ਖੈਰ, ਇਦਾਂ ਦੀ ਰੀਲ ਬਣਾਉਂਗੀ। ਐਂ ਕਰਦੀ ਹਾਂ, ਕੰਧ ਤੇ ਚੜ੍ਹ ਕੇ ਬਣਾਉਂਗੀ ਰੀਲ। ਪਿੱਛੇ ਪਤਾ ਲੱਗੇ ਵੀ ਮੈਂ ਬਹੁਤ ਸੋਹਣੀ ਲੱਗ ਰਹੀ ਹਾਂ, ਪਿੱਛੇ ਵਿਊ ਬਹੁਤ ਸੋਹਣਾ ਆ ਜਾਊਗਾ। ਊਂ ਕੀ ਮੈਂ ਕਿਹੜਾ ਡਿੱਗਣਾ ਹੈ, ਮੈਨੂੰ ਕੀ ਲੋੜ ਹੈ, ਵਧੀਆ ਤਰੀਕੇ ਨਾਲ ਦਿਖਾਊਂ ਵਿਊ। ਖੈਰ, ਰੀਲਾਂ ਦੀ ਗੱਲ ਤਾਂ ਬਾਅਦ ਚੋਂ ਕਰੀਏ, ਜਿਹੜੀ ਨਵੀਂ ਰੀਲ ਪੈ ਗਈ ਹੈ, ਇਹਦਾ ਕੀ ਹੱਲ ਕਰੀਏ? ਹੈਲੋ ਜੀ, ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਪ੍ਰੋਗਰਾਮ ਦੇਖਦੇ ਰਹਿੰਦੇ ਹੋ? ਉੱਠ ਖੜੇ ਹੋ? ਚਾਹ ਚੂ ਪੀ ਲਓ, ਜੇ ਨਹੀਂ ਪੀਣੀ ਤੇ ਫਿਰ ਫਰਾਈ ਕੀਤੀਆਂ ਤਾਂ ਇਹ ਖਬਰਾਂ ਸੁਣ ਲਓ।
ਅੱਛਾ।
ਮੈਂ ਤੇ ਖਬਰਾਂ ਦੀ ਗੱਲ ਕਰਦੀ ਪਈ ਸੀ, ਮੈਂ ਰੀਲ ਬਣਾਉਣੀ ਸੀ ਤੇ ਮੈਂ ਤੇ ਹੁਣ ਡਰ ਗਈ ਹਾਂ ਖਬਰ ਪੜ੍ਹ ਕੇ। ਕਹਿੰਦੇ ਰੀਲ ਬਣਾਉਣ ਦੇ ਚੱਕਰ 'ਚ ਪੈ ਗਿਆ ਪੰਗਾ। ਰੀਲ ਬਣਾਉਣ ਦੇ ਚੱਕਰ ਦੇ ਵਿੱਚ ਨਦੀ 'ਚ ਰੁੜ੍ਹ ਗਈ ਮਹਿਲਾ। ਉਹ ਉਹਦੇ ਵਿੱਚ ਨਦੀ 'ਚ ਖੜ੍ਹ ਕੇ, ਉੱਤਰਾਖੰਡ ਦੀ ਲੱਗਦੀ ਹੈ ਉਹ, ਜਿੱਥੇ ਉਹ ਖੜ੍ਹੀ ਹੈ, ਉੱਥੇ ਖੜ੍ਹ ਕੇ ਵੀਡੀਓ ਬਣਾਉਂਦੀ ਹੋਣੀ ਹੈ ਵਿਚਾਰੀ, ਐਕਸ਼ਨ ਕਰਦੀ ਹੋਣੀ ਆ। ਉਹਨੂੰ ਤਾਂ ਐਂ ਸੀ ਵੀ ਚੱਲ ਮੈਂ ਵੀਡੀਓ ਬਣਾਉਂਗੀ ਵੀ ਚਲੋ ਸੋਹਣਾ ਲੱਗੂਗਾ। ਉਹਨੂੰ ਕੀ ਪਤਾ ਸੀ ਨਦੀ ਦਾ ਪਾਣੀ ਉਹਨੂੰ ਵਹਾ ਕੇ ਲੈ ਜੂ ਨਾਲ। ਪਿੱਛੇ ਜਵਾਕ ਮੰਮੀ ਮੰਮੀ ਕਰਦਾ ਰਹਿ ਗਿਆ ਤੇ ਮਾਂ ਵਿਚਾਰੀ ਰੁੜ੍ਹ ਗਈ ਹੈ। ਖੈਰ, ਕੀ ਕਰਾਂਗੇ ਇਹੋ ਜਿਹੇ ਵਿਊਹਾਂ ਦਾ ਜਿਹੜੇ ਤੁਹਾਡੀ ਜਾਨ ਹੀ ਲੈ ਜੇ, ਹੈਂ? ਜਾਨ ਤੋਂ ਵੱਧ ਕੇ ਕੀ ਕੀਮਤੀ, ਦੱਸੋ?
बात तो सही है।
ਅਸੀਂ ਤਾਂ ਨਾ ਇੰਨਾ ਸੌਖਾ ਸਮਝਦੇ ਹਾਂ ਸਾਰਾ ਕੁਝ ਵੀ ਅਸੀਂ ਵਿਊ ਦੇ ਚੱਕਰ 'ਚ ਕੁਝ ਵੀ ਕਰ ਲਈਏ। ਭਾਈ, ਕੁਦਰਤ ਹੈ, ਕਿਸੇ ਨੂੰ ਬਖਸ਼ਦੀ ਥੋੜ੍ਹੀ ਹੈ। ਦੱਸੋ ਹੁਣ, ਐਡਾ ਪਾਣੀ ਦਾ ਵਹਾਅ ਝੱਲਿਆ ਜਾਊਗਾ? ਵਿਚਾਰੀ ਜਾਨੋਂ ਗਈ ਤੇ ਜਿਹੜਾ ਜਵਾਕ ਰੁਲ ਗਿਆ, ਉਹ ਰੁਲ ਗਿਆ। ਮੈਨੂੰ ਤਾਂ ਬੜਾ ਦੁੱਖ ਲੱਗਿਆ। ਨਾ ਭਾਈ, ਐਂ ਨਾ ਕਰਿਆ ਕਰੋ। ਆ ਪਿੱਛੇ ਜਿਹੇ ਮੈਂ ਇੱਕ ਹੋਰ ਰੀਲ ਹੋਰ ਵੇਖੀ ਸੀ, ਇੱਕ ਉਹਦੀ ਮਾਂ ਮਤਲਬ ਜਵਾਕ ਨੂੰ ਕੰਧ ਤੇ ਬਿਠਾਈ ਬੈਠੀ, ਟੈਰਸ ਤੇ ਲਮਕਾ ਕੇ ਰੀਲ ਬਣਾ ਰਹੀ ਵੀ ਦੱਸ ਕੀ ਹੋ ਜੂ, ਬਾਹਲੇ ਵਿਊ ਆ ਜਾਣਗੇ। ਤੇ ਜੇ ਜਵਾਕ ਜਾਨੋਂ ਗਿਆ ਫਿਰ ਕੀ ਕਰਦੀ? ਕਮਲੇ ਹੋਏ ਪਏ ਆ ਅਸੀਂ ਰੀਲਾਂ ਦੇ ਚੱਕਰ ਦੇ ਵਿੱਚ। ਹਾਂ, ਰੀਲੋ ਰੀਲ ਹੋਇਆ ਪਿਆ ਕੰਮ, ਕੀ ਕਰੀਏ? ਬੇਸ਼ਰਮੀ ਦੀ ਹੱਦ ਪਾਰ ਹੈ। ਹੁਣ ਆਹ ਕੀ ਹੋ ਗਿਆ? ਦੱਸ ਲੈ, ਬੇਸ਼ਰਮੀ ਦੀ ਕਹਿੰਦੇ ਕੋਈ ਹੱਦ ਨਹੀਂ ਹੁੰਦੀ। ਮੰਦਰ 'ਚ ਇੱਕ ਬਾਬਾ ਗਿਆ ਤੇ ਮੰਦਰ 'ਚ ਜਾ ਕੇ ਉਹਨੇ ਭਾਈ ਕੁੜੀ ਦੀ ਫੋਟੋ ਖਿੱਚ ਲਈ, ਵੀਡੀਓ ਬਣਾ ਲਈ। ਕੁੜੀ ਨੂੰ ਸ਼ੱਕ ਹੋ ਗਿਆ, ਉਹਨੂੰ ਲੱਗ ਗਿਆ ਪਤਾ ਵੀ ਇਹਨੇ ਸ਼ਾਇਦ ਫੋਟੋ ਫੂਟੋ ਖਿੱਚੀ ਹੈ। ਤੇ ਜਦੋਂ ਕੁੜੀ ਨੇ ਕਿਹਾ ਵੀ ਭਾਈ ਬਾਬਾ, ਫੋਨ ਖੋਲ੍ਹ ਕੇ ਦਿਖਾ, ਉਹ ਕਹਿੰਦਾ ਮੈਂ ਤਾਂ ਕੋਈ ਫੋਟੋ ਨਹੀਂ ਖਿੱਚੀ। ਜਦੋਂ ਕੁੜੀ ਨੇ ਫੋਨ ਖੁਲਵਾ ਕੇ ਦੇਖਿਆ ਵੀਡੀਓ 'ਚ, ਬਾਬਾ ਤਾਂ ਉਹਦੀਆਂ ਲੱਤਾਂ ਦੀਆਂ ਫੋਟੋਆਂ ਖਿੱਚੀ ਫਿਰੇ। ਹੁਣ ਮੰਦਰ 'ਚ ਜਾਂਦਾ ਬੰਦਾ, ਮੱਥਾ ਟੇਕਦਾ ਗਾ ਤੇ ਉੱਥੇ ਬੰਦਾ ਪਾਠ ਪੂਜਾ ਕਰੇ ਜਾ ਕੇ, ਤੇ ਬਾਬਾ ਇਹ ਆਸ਼ਕਬਾਜ਼ੀਆਂ ਕਰ ਰਿਹਾ।
बात तो सही है।
ਦਿਨੋਂ ਦਿਨ ਠਰਕ ਵੱਧਦਾ ਹੀ ਜਾ ਰਿਹਾ, ਕੀ ਚੱਲੀ ਜਾਂਦਾ ਮੈਨੂੰ ਤਾਂ ਸਮਝ ਨਹੀਂ ਆ ਰਹੀ।
ਬਜ਼ੁਰਗ ਬੰਦਾ ਹੈ, ਰੱਬ ਦਾ ਨਾਮ ਲੈ ਜਾ ਕੇ, ਉੱਥੇ ਜਾ ਕੇ ਆਸ਼ਕਬਾਜ਼ੀਆਂ ਕਰਦਾ ਪਿਆ ਸੀ। ਇਹ ਤੇ ਕੁੜੀ ਚੰਗੀ ਸੀ, ਇਹਨੇ ਬਖਸ਼ਤਾ, ਨਹੀਂ ਤਾਂ ਸੇਵਾ ਬੜੀ ਹੋਣੀ ਸੀ। ਕਰਨ ਤਾਂ ਮੰਦਿਰ 'ਚ ਸੇਵਾ ਗਿਆ ਹੋਣਾ ਤੇ ਉੱਥੇ ਆਪਦੀ ਕਰਾ ਕੇ ਆ ਜਾਂਦਾ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਪਿਓ ਦਾਦਿਆਂ ਵਰਗੇ ਹੈਗੇ ਨੇ, ਕਿਹੋ ਜਿਹੇ ਲੱਛਣ ਕਰਦੇ ਨੇ। ਫੌਜੀ ਦੀ ਪਤਨੀ 4 ਸਾਲਾਂ ਤੋਂ ਲੈ ਰਹੀ ਸੀ ਵਿਧਵਾ ਪੈਨਸ਼ਨ, ਅਚਾਨਕ ਕੋਰਟ ਦੇ ਵਿੱਚ ਆ ਕੇ ਬੋਲਿਆ, ਜਨਾਬ ਮੈਂ ਜਿਉਂਦਾ ਹਾਂ। ਭਰਾਵਾ, ਜੇ ਜਿਉਂਦਾ ਸੀ ਤਾਂ ਕਿੱਥੇ ਗਿਆ ਸੀ ਹੁਣ ਤੱਕ? ਪਤਨੀ ਤੇਰੀ ਪੈਨਸ਼ਨਾਂ ਲੈਂਦੀ ਰਹਿ ਗਈ। ਜਾਣ ਕੇ ਨਹੀਂ ਉਹਨੇ ਲਈ। ਕਹਿੰਦੇ ਫੌਜੀ ਕਹਿੰਦਾ ਕਿ ਮੇਰਾ ਤਾਂ ਕਹਿੰਦੇ ਵੀ ਮੈਂ ਬੇਹੋਸ਼ ਸੁੰਨ ਹੋ ਗਿਆ ਸੀ, ਮੇਰੇ ਤਾਂ ਯਾਦਦਾਸ਼ਤ ਵਗ ਗਈ ਸੀ, ਉਦੋਂ ਬਾਅਦ ਮੈਨੂੰ ਜੇਲ੍ਹ 'ਚ ਡੱਕਰਤਾ। ਨਾ 12 ਸਾਲ ਘਰੇ ਵੜਿਆ ਤੇ ਨਾ ਕਿਸੇ ਨਾਲ ਕੋਈ ਸੰਪਰਕ ਸੀਗਾ। ਤੇ ਬਾਅਦ ਚੋਂ ਫੌਜੀ ਹੁਣ ਆ ਕੇ ਕਹਿੰਦਾ ਵੀ ਮੈਂ ਤਾਂ ਭਾਈ ਜਿਉਂਦਾ ਐ, ਮੈਨੂੰ ਤਾਂ ਊਈਂ ਮਾਰਤਾ ਸੀ ਗੱਲਾਂ ਗੱਲਾਂ 'ਚ। ਖੈਰ ਕਹਿੰਦੇ ਵੀ ਹੁਣ ਜਿਹੜੀ ਪੈਨਸ਼ਨ ਉਹ ਲੈ ਰਹੀ ਆ ਔਰਤ ਤੇ ਉਹਦੀ ਚਿੰਤਾ ਵੱਧ ਗਈ। ਚਿੰਤਾ ਤਾਂ ਵੈਸੇ ਕਾਹਨੂੰ ਵਧਣੀ ਚਾਹੀਦੀ ਹੈ, ਅਗਲੀ ਦਾ ਘਰ ਵਾਲਾ ਵਾਪਸ ਮੁੜਿਆ, ਅਗਲੀ ਲਈ ਤਾਂ ਇਹੀ ਖੁਸ਼ੀ ਵਾਲੀ ਗੱਲ ਹੈ। ਪੈਸਾ ਪੂਸਾ ਤਾਂ ਬਾਅਦ 'ਚ ਦੇਖਾਂਗੇ, ਪੈਨਸ਼ਨ ਕੀ, ਤੁਹਾਡਾ ਘਰ ਵਾਲਾ ਆ ਗਿਆ, ਬਹੁਤ ਵਧੀਆ ਗੱਲ ਹੈ। ਅਗਲੇ ਲਈ ਤਾਂ ਸਰਪ੍ਰਾਈਜ਼ ਹੀ ਹੋ ਗਿਆ, ਤਾਂ ਮਿਰੇਕਲ ਚਮਤਕਾਰ ਹੋ ਗਿਆ ਹੈ। ਵੈਸੇ ਹੈਰਾਨੀ ਦੀ ਖਬਰ ਸੀਗੀ ਵੀ ਬੰਦਾ ਜਿਉਂਦਾ ਮਰਿਆ ਕਰਾਰ ਕਰਤਾ, ਕਿਸੇ ਨੇ ਕੋਈ ਪੁੱਛ ਪੜਤਾਲ ਹੀ ਨਹੀਂ ਕੀਤੀ ਵੀ ਕਿੱਥੇ ਸੀ ਕਿੱਥੇ ਨਹੀਂ, ਇੰਨੇ ਸਾਲਾਂ ਬਾਅਦ ਆ ਗਿਆ। ਵਾਹ ਕਰੋ, ਅਜੀਬ ਰੰਗ ਨੇ ਤੇਰੀ ਦੁਨੀਆ ਦੇ ਰੱਬਾ, ਕੀ ਚੱਲ ਰਿਹਾ ਹੈ। ਸੱਸ ਜਵਾਈ ਨਾਲ ਹੋਈ ਫਰਾਰ, ਕਿਉਂਕਿ ਜਵਾਈ ਦਾ ਆ ਗਿਆ ਸੀ ਸੱਸ ਤੇ ਦਿਲ। ਵਾਹਿਗੁਰੂ, ਇਹ ਕੀ ਚੱਕਰ ਪੈ ਗਿਆ ਹੁਣ? ਸੱਸ ਹੁੰਦੀ ਮਾਂ ਸਮਾਨ ਹੈ, ਕਹਿੰਦੇ ਜਦੋਂ ਤੁਹਾਡਾ ਵਿਆਹ ਹੁੰਦਾ ਤੁਹਾਡੀ ਸੱਸ ਤੁਹਾਡੀ ਮਾਂ ਬਣ ਜਾਂਦੀ ਹੈ।
ਬਾਤ ਤਾਂ ਸਹੀ ਹੈ।
ਤੇ ਇਹਨੇ ਤਾਂ ਮਸ਼ੂਕ ਹੀ ਬਣਾ ਲਈ ਦੱਸ ਹੈ। ਕਹਿੰਦੇ ਕੁੜੀ ਨਾਲ ਵਿਆਹ ਹੋਣਾ ਸੀ ਤੇ ਵਿਆਹ ਤੋਂ ਪਹਿਲਾਂ ਹੀ ਸੱਸ ਨੂੰ ਲੈ ਕੇ ਭੱਜ ਗਿਆ ਜਵਾਈ। ਤੇ ਇਹੋ ਜਿਹੀ ਸੱਸ ਸੀ ਜੋ ਜਿਹਦੇ ਤੋਂ ਦੋ ਕੰਤੇ ਨਹੀਂ ਲਾਈਆਂ ਗਈਆਂ ਹੈ, ਇਹੋ ਜਿਹਿਆਂ ਦੇ ਘਰੇ ਕੁੜੀ ਦੇਣ ਲੱਗੇ ਸੀ। ਬਾਅਦ ਚੋਂ ਪਤਾ ਲੱਗਿਆ, ਉਹਦੇ ਘਰ ਵਾਲਾ ਕਹਿੰਦਾ ਸੱਸ ਦੇ, ਕਹਿੰਦਾ ਉਹਦੇ ਤਾਂ ਪਹਿਲਾਂ ਹੀ ਕਿਤੇ ਹੋਰ ਅਫੇਅਰ ਸੀ ਬੰਦੇ ਦੇ, ਉਹ ਤਾਂ ਪਹਿਲਾਂ ਵੀ ਕਿੰਨੀਆਂ ਨੂੰ ਲੈ ਕੇ ਭੱਜ ਗਿਆ ਤੇ ਤੁਸੀਂ ਉਹਦੇ ਨਾਲ ਆਪਦੀ ਕੁੜੀ ਵਿਆਹੁਣ ਲੱਗੇ ਸੀ, ਹੁਣ ਤੁਹਾਨੂੰ ਪਤਾ ਲੱਗ ਗਿਆ। ਚਲੋ ਖੈਰ, ਜੋ ਹੁਆ ਅੱਛੇ ਕੇ ਲਈ ਹੋਇਆ, ਕੁੜੀ ਤਾਂ ਤੁਹਾਡੀ ਸੇਫ ਰਹਿ ਗਈ ਹੈ। ਖੈਰ ਚਿੰਤਾ ਤਾਂ ਅੰਕਲ ਨੂੰ ਪੈ ਗਈ ਹੈ ਨਾ ਵੀ ਵਹੁਟੀ ਕਿੱਥੋਂ ਲਿਆਊ। ਖੈਰ ਆ ਜੂਗੀ ਵਾਪਸ, ਕਿੰਨਾ ਕੁ ਟਾਈਮ ਕੋਈ ਕਿਸੇ ਨੂੰ ਭਜਾ ਕੇ ਲੈ ਕੇ ਜਾਂਦਾ ਹੈ, ਜਿੰਨਾ ਟਾਈਮ ਪੈਸੇ ਹੁੰਦੇ ਨੇ ਉਹਦੀ ਹੈ। ਮੈਂ ਤਾਂ ਸੁਣਿਆ ਕਹਿੰਦੇ ਕੁੜੀ ਦਾ ਜਿਹੜਾ ਦਾਜ ਲਈ ਪੈਸੇ ਸੀਗੇ, ਸੋਨਾ ਸੋਨਾ ਲੈ ਕੇ ਭੱਜ ਗਏ, ਜਦੋਂ ਮੁੱਕ ਗਏ ਆਪੇ ਆ ਜਾਣਗੇ ਅੰਕਲ ਜੀ, ਤੁਸੀਂ ਟੈਨਸ਼ਨ ਨਾ ਲਓ।
ਅੱਛਾ।
ਹੋਇਆ ਤਾਂ ਖੈਰ ਮਾੜਾ ਹੀ, ਜਿਹੜੇ ਰਿਸ਼ਤੇ ਨੂੰ ਅਸੀਂ ਇੰਨਾ ਪਵਿੱਤਰ ਮੰਨਦੇ ਸੀਗੇ ਤੇ ਉਹਨਾਂ ਦਾ ਘਾਣ ਹੋ ਗਿਆ। ਇਹ ਨਹੀਂ ਪਤਾ ਕੋਈ ਵੱਡੇ ਛੋਟੇ ਦੀ ਕੋਈ ਉਮਰ ਦਾ ਲਿਹਾਜ਼ ਨਹੀਂ ਵੇਖਦੇ, ਇੱਜ਼ਤ ਨਹੀਂ ਦੇਖਦੇ, ਬਸ ਸਿਰਫ ਇੱਕੋ ਹੀ ਚੀਜ਼ ਆਸ਼ਕਬਾਜ਼ੀ, ਪਿਆਰ। ਪਤਾ ਨਹੀਂ ਕਿਵੇਂ ਹੋ ਜਾਂਦਾ ਇਹਨਾਂ ਨੂੰ ਤਾਂ ਹੈ।
ਖੈਰ, ਆਪਦੇ ਕੰਮ ਨਾਲ ਪਿਆਰ ਕਰਨਾ ਚਾਹੀਦਾ ਵੈਸੇ, ਆਪਣੇ ਕਰੀਬੀਆਂ ਨਾਲ, ਆਪਣੇ ਮਾਂ ਪਿਓ ਨਾਲ ਕੰਮ ਪਿਆਰ ਕਰਨਾ ਚਾਹੀਦਾ, ਰੱਬ ਨਾਲ ਪਿਆਰ ਕਰੋ। ਕੀ ਰੱਖਿਆ ਲੋਕਾਂ 'ਚ? ਕੁਛ ਨਹੀਂ ਰੱਖਿਆ। ਖੈਰ, ਵੈਸੇ ਤੁਸੀਂ ਮੇਰਾ ਪ੍ਰੋਗਰਾਮ ਤਾਂ ਦੇਖ ਹੀ ਲੈਂਦੇ ਹੋਵੋਗੇ, ਕਿੰਨਾ ਕੁ ਪਿਆਰ ਕਰਦੇ ਮੇਰੇ ਪ੍ਰੋਗਰਾਮ ਨੇ ਵੀ ਮੈਨੂੰ ਕਮੈਂਟ ਕਰਕੇ ਦੱਸ ਦਿਓ। ਫਿਰ ਅਗਲੇ ਪ੍ਰੋਗਰਾਮ ਦੇ ਵਿੱਚ ਖੂਬ ਪਿਆਰ ਬਰਸਾਵਾਂਗੇ। ਮਿਲਦੇ ਹਾਂ ਫਿਰ ਅਗਲੀ ਵਾਰੀ। ਦਿਲ ਤੇ ਨਾ ਲਾ ਜਾਓ ਗੱਲ, ਮੈਂ ਮਜ਼ਾਕ ਕਰਦੀ ਹੁੰਦੀ ਹਾਂ, ਹਨਾ।